ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿੰਡ ਦੁਸਾਂਝ ਕਲਾਂ ਗੁਰਦੁਆਰਾ ਧਰਮਦੁਆਰਾ ਦੀ ਪ੍ਰਬੰਧਕ ਕਮੇਟੀ, ਸਮੂਹ ਨਗਰ ਨਿਵਾਸੀ, ਐਨ ਆਰ ਆਈ ਵੀਰਾਂ ਅਤੇ ਗ੍ਰਾਮ ਪੰਚਾਇਤ ਦੇ ਸਮੂਹ ਮੈਂਬਰਾਂ ਵੱਲੋਂ ਅੱਜ ਗੁਰਦੁਆਰਾ ਧਰਮਦੁਆਰਾ ਸਾਹਿਬ ਦੀ ਰਸੋਈ ਘਰ ਦੀ ਇਮਾਰਤ ਦਾ ਜੋ ਵਰ੍ਹਦੇ ਮੀਂਹ ਦੇ ਵਿੱਚ ਨੀਂਹ ਪੱਥਰ ਰੱਖਣ ਜਾ ਰਹੇ ਹਾਂ। ਦੇਖ ਸਕਦੇ ਹੋ ਤੁਸੀਂ, ਪ੍ਰਬੰਧਕ ਕਮੇਟੀ ਮੈਂਬਰ ਤਰਪਾਲ ਪਾ ਕੇ ਵਰ੍ਹਦੇ ਮੀਂਹ ਦੇ ਵਿੱਚ ਨੀਂਹ ਪੱਥਰ ਜਾ ਨੀਂਹ ਪੱਥਰ ਜਿਹੜਾ ਉਹ ਰੱਖਣ ਜਾ ਰਹੇ ਹਨ। ਤੁਸੀਂ ਦੇਖ ਰਹੇ ਹੋ ਸੁਖਵਿੰਦਰ ਸਿੰਘ ਜੀ ਅਤੇ ਸਰਪੰਚ ਨਿਰਮਲ ਕੁਮਾਰ ਨਵੀ ਤੇ ਬਾਕੀ ਹੋਰ ਪ੍ਰਬੰਧਕ ਕਮੇਟੀ ਮੈਂਬਰ ਇੱਕ ਤਰਪਾਲ ਦੇ ਸਹਾਰੇ ਜੋ ਕਿ ਨੀਂਹ ਪੱਥਰ ਰੱਖਣ ਜਾ ਰਹੇ ਹਨ। ਬਹੁਤ ਜ਼ਿਆਦਾ ਸਵੇਰ ਦਾ ਬ- ਭਾਰੀ ਮੀਂਹ ਪੈਣ ਕਾਰਨ ਕਾਫੀ ਸਮੇਂ ਤੋਂ ਉਡੀਕ ਕਰ ਰਹੇ ਸੀ ਮੀਂਹ ਘਟਣ ਦੀ, ਲੇਕਿਨ ਮੀਂਹ ਬਹੁਤ ਜ਼ਿਆਦਾ ਹੋਣ ਕਰਕੇ ਤਰਪਾਲ ਦੇ ਸਹਾਰੇ ਦੇ ਨਾਲ ਅੱਜ ਵੱਖਰੇ ਅੰਦਾਜ਼ ਦੇ ਵਿੱਚ ਗੁਰੂ ਘਰ ਦੀ ਰਸੋਈ ਦਾ ਨੀਂਹ ਪੱਥਰ ਰੱਖਣ ਜਾ ਰਹੇ ਹਨ।
ਸਾਹਿਬ ਜੀ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਹਾਇ। ਵਾਰ ਸ੍ਰੀ ਭਗਵਤੀ ਜੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਧਿਆਏ, ਫਿਰ ਅੰਗਦ ਗੁਰ ਕੈ ਅਮਰਦਾਸ ਰਾਮਦਾਸ ਹੋਈ ਸਹਾਇ।
ਚੱਕੋ ਮਾੜਾ ਜਿਹਾ, ਖਿੱਚ ਕੇ।
ਅਰਜਨ ਹਰਗੋਬਿੰਦ ਨੋ ਸਿਮਰੈ, ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠਾ ਸਭ ਕੁਛ ਜਾਇ, ਤੇਗ ਬਹਾਦਰ ਸਿਮਰਿਐ। ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰਗੱਦੀ ਤੇ ਵਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਕ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲਣਾ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਭੱਠੀਆਂ ਜੱਟੀਆਂ ਕੱਟੀਆਂ, ਜਿਨ੍ਹਾਂ ਨਾਮ ਜਪਿਆ, ਉਹ ਵੰਡ ਕੇ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਅੰਮ੍ਰਿਤ ਪੀਤਾ, ਤਿਨਾਂ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਕੇਸ ਕੀਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਤੁਰਕੀਆਂ ਦੇ ਤਲਵਾਰਾਂ ਨਾਲ ਚਲਵਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਤੇ ਕੇਸਾਂ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ।
ਵਾਹਿਗੁਰੂ ਵਾਹਿਗੁਰੂ।
ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲਣਾ ਜੀ।
ਵਾਹਿਗੁਰੂ।
ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਵਾਰ ਕਿਤ ਵਾਰਨ ਕਾ ਸਦਕਾ ਸਰਬ ਸੁਖ ਹੋਵੈ ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਖਿਆ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ।
ਵਾਹਿਗੁਰੂ।
ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹਾ ਦਾਨ, ਭਰੋਸਾ ਦਾਨ, ਦਾਨ ਅਸਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਖਾਲਸਾ ਸਾਹਿਬ ਬੋਲਣਾ ਜੀ।
ਵਾਹਿਗੁਰੂ।
ਆਪ ਜੀਆਂ ਦੇ ਸਿੱਖਾਂ ਦਾ ਮਨ ਨੀਵਾ, ਮਤ ਉੱਚੀ, ਮਤ ਪਤ ਦਾ ਰਾਖਾ ਵਾਹਿਗੁਰੂ ਜੀ। ਅਕਾਲ ਪੁਰਖ ਆਪਣੇ ਪੰਥ ਦੀ ਸਦਾ ਸਹਾਈ ਕਰਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ, ਗੁਰੂ ਧਾਮਾਂ ਗੁਣਾਂ ਤੋਂ ਪੰਥ ਨੂੰ ਵੀ ਤੋੜਿਆ ਗਿਆ ਹੈ ਜੀ। ਖੁੱਲੇ ਦਰਸ਼ਨ ਦੀਦਾਰ, ਸੇਵਾ ਤੇ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਤੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਸੱਚੇ ਪਿਤਾ ਵਾਹਿਗੁਰੂ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਗੱਦੀ ਤੇ ਵਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀਆਂ ਦੇ ਚਰਨਾਂ ਪਾਸ ਅਰਦਾਸ ਬੇਨਤੀ ਬੁੱਧ ਦੀ ਫੌਜੀ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਨਾਨਕ ਗੁਰੂ ਗੋਬਿੰਦ ਕਾ ਪੂਰਨ ਗੁਣ ਤਾਸ, ਬਿਨ ਬੋਲਿਆ ਸਭ ਕੁ ਜਾਣਦਾ, ਕਿਸੇ ਆਗੇ ਕੀਤੀ ਅਰਦਾਸ ਦੇ ਮਹਾਵਾਕ ਅਨੁਸਾਰ ਗੁਰਦੁਆਰਾ ਧਰਮਦੁਆਰਾ ਸਾਹਿਬ ਜੀ ਵਿਖੇ ਸਮੂਹ ਨਗਰ ਨਿਵਾਸੀਆਂ ਵੱਲੋਂ ਇਕੱਤਰ ਹੋ ਕੇ ਗੁਰਦੁਆਰਾ ਧਰਮਦੁਆਰਾ ਸਾਹਿਬ ਜੀ ਵਿਖੇ ਰਸੋਈ ਘਰ ਦੇ ਨਵੀਆਂ ਇਮਾਰਤਾਂ ਵਾਸਤੇ ਨਿਰਮਾਣ ਕਾਰਜ ਆਰੰਭ ਹੋਣ ਲੱਗੇ ਹਨ। ਨੀਂਹ ਪੱਥਰ ਰੱਖੇ ਜਾਣੇ ਹਨ। ਆਪ ਜੀਆਂ ਨੇ ਅੰਗ ਸੰਗ ਸਹਾਈ ਹੋ ਕੇ ਕਾਰਜ ਸੁਹੇਲੇ ਸੁਹੇਲੇ ਰਾਸ ਕਰਵਾਉਣੇ, ਕਰਮਚਾਰੀਆਂ ਨੂੰ ਤਨ ਮਨ ਲਾ ਕੇ ਕੰਮ ਕਰਨ ਦਾ ਬਲ ਬਖਸ਼ਿਸ਼ ਕਰਵਾਉਣਾ, ਸੰਗਤਾਂ ਦੇ ਛਕਣ ਵਾਸਤੇ ਅੰਮ੍ਰਿਤ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ ਤੇ ਪ੍ਰਵਾਨ ਕਰੋ, ਵਰਤਾਉਣ ਦੀ ਆਗਿਆ ਬਖਸ਼ਿਸ਼ ਹੋਵੇ। ਰੋਜੀ ਛਕੇ ਆਪ ਜੀਆਂ ਦਾ ਸੁਆਸ ਸੁਆਸ ਮਾਨ ਅਤੇ ਜਿਨ੍ਹਾਂ ਖਜ਼ਾਨੇ ਤੋਂ ਰੱਖਿਆ ਹੋਈਆਂ ਮਾਇਆ ਉਸੇ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਕਿਰਤ ਕਮਾਈਆਂ ਵਿੱਚ ਵਾਧੇ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਿਸ਼ ਕਰਨੀਆਂ, ਕਾਰੋਬਾਰਾਂ ਵਿੱਚ ਵਾਧਾ ਕਰਨਾ, ਦੇਸਾਂ ਪ੍ਰਦੇਸ਼ਾਂ ਵਿੱਚ ਰਹਿੰਦਿਆਂ ਸਹਾਇਤਾ ਕਰਨੀ, ਨਗਰ ਖੜੇ ਆਬਾਦ ਰੱਖਣੇ, ਸੁਖ ਸ਼ਾਂਤੀ ਵਰਤਾਉਣੀ, ਬੀਜਿਆ ਹਰਿਆ ਕਰਨਾ, ਮਾਲ ਮਨੁੱਖੀ ਸੁਖ ਵਰਤਾਉਣੀ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ, ਸੁੱਖਾਂ ਦਾ ਪ੍ਰਗਾਸ ਕਰਨਾ ਜੀਓ।
ਪਿੱਛੇ।
ਆਪ ਜੀਆਂ ਨੇ ਕਿਰਪਾ ਕਰਨੀ। ਗੁਰਦੁਆਰਾ ਧਰਮਦੁਆਰਾ ਸਾਹਿਬ ਜੀ ਦੀਆਂ ਰਸੋਈ ਘਰ ਦੀਆਂ ਇਮਾਰਤਾਂ ਦੇ ਨਿਰਮਾਣ ਕਾਰਜ ਨਿਰਵਿਘਨਤਾ ਸਹਿਤ ਸੰਪੂਰਨ ਕਰਵਾਉਣੇ, ਅੰਗ ਸੰਗ ਸਹਾਈ ਹੋਣਾ ਜੀਓ। ਸੋਈ ਪਿਆਰੇ ਮਿਲਣੇ ਜਿਨ੍ਹਾਂ ਮਿਲੇ ਆਪ ਜੀਆਂ ਦਾ ਨਾਮ ਜਪਿਆ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਮੈਂ ਇੱਥੇ ਲੈ ਆਵਾਂ
ਹਾਂ, ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸਿੱਧੀਆਂ ਤਸਵੀਰਾਂ। ਵਰਦੇ ਮੀਂਹ ਦੇ ਵਿੱਚ ਨੀਂਹ ਪੱਥਰ ਰੱਖਦੇ ਹੋਏ ਪ੍ਰਧਾਨ ਜੋਗਿੰਦਰ ਸਿੰਘ ਜੀ ਅਤੇ ਸਰਪੰਚ ਨਿਰਮਲ ਕੁਮਾਰ ਨਵੀ ਆਪਣੇ ਕਰ ਕਮਲਾਂ ਦੇ ਨਾਲ ਨੀਂਹ ਦੀ ਇੱਟ ਰੱਖਦੇ ਹੋਏ ਅੱਜ ਪ੍ਰਬੰਧਕ ਕਮੇਟੀ ਵੱਲੋਂ ਸਵੇਰ ਤੋਂ ਹੀ ਦਸ ਵਜੇ ਤੋਂ ਹੀ ਨੀਂਹ ਰੱਖਣ ਦਾ ਜਿਹੜਾ ਪ੍ਰੋਗਰਾਮ ਲਿਖਿਆ ਗਿਆ ਸੀ, ਪਰ ਵਰਦੇ ਮੀਂਹ ਨੂੰ ਦੇਖਦੇ ਹੋਏ ਅੱਜ ਤਰਪਾਲ ਦੇ ਸਹਾਰੇ ਮੱਖਣ ਸਿੰਘ ਐਨ ਆਰ ਆਈ ਵੀਰ ਵੱਲੋਂ ਵੀ ਨੀਂਹ ਦੀ ਇੱਟ ਰੱਖ ਕੇ ਉਦਘਾਟਨ ਕੀਤਾ ਗਿਆ ਤੇ ਹੋਰ ਸਾਡੇ ਪਿੰਡ ਦੇ ਪ੍ਰਬੰਧਕ ਕਮੇਟੀ ਮੈਂਬਰ, ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਹਨ, ਉਹਨਾਂ ਵੱਲੋਂ ਵੀ ਗੁਰਦੁਆਰੇ ਦੀ ਰਸੋਈ ਘਰ ਦੀ ਨੀਂਹ ਜਿਹੜੀ ਉਹ ਰੱਖੀ ਜਾ ਰਹੀ ਆ ਵਰਦੇ ਮੀਂਹ ਦੇ ਵਿੱਚ।
ਥੋੜਾ ਜਿਹਾ ਭਾਜੀ, ਮਾੜਾ ਜਿਹਾ ਪਿੱਛੇ ਨੂੰ ਹੋਵੋ, ਇੱਧਰ ਮੇਰੇ ਕੋਲ ਜਗ੍ਹਾ ਹੈ ਨਹੀਂ ਭਾਜੀ। ਤੁਸੀਂ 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 ਹੋ ਮਾੜਾ ਜਿਹਾ। ਤੇ ਇੱਕ ਮਿੰਟ।
ਤੁਸੀਂ ਦੇਖ ਰਹੇ ਹੋ Dosanjh live news ਤੋਂ ਸਿੱਧੀਆਂ ਤਸਵੀਰਾਂ, ਜਿੱਥੇ ਅੱਜ ਪ੍ਰਬੰਧਕ ਕਮੇਟੀ ਵੱਲੋਂ ਰਸੋਈ ਘਰ ਦਾ ਜਿਹੜਾ ਨੀਂਹ ਪੱਥਰ ਰੱਖਿਆ ਜਾ ਰਿਹਾ। ਸੋ ਇਸ ਮੌਕੇ ਪ੍ਰਧਾਨ ਜੋਗਿੰਦਰ ਸਿੰਘ ਨੇ ਪਿੰਡ ਵਾਸੀ ਤੇ ਇਲਾਕਾ ਨਿਵਾਸੀਆਂ ਨੂੰ, ਐਨ ਆਰ ਆਈ ਵੀਰਾਂ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਆਪਣੇ ਨੇਕ ਕਮਾਈ ਦੇ ਵਿੱਚੋਂ ਮਾਇਆ ਰਾਸ਼ੀ ਭੇਟ ਕਰਕੇ ਗੁਰੂ ਘਰ ਦੀ ਰਸੋਈ ਘਰ ਦੀ ਇਮਾਰਤ ਨੂੰ ਨੇਪਰੇ ਚਾੜ੍ਹਨ ਲਈ ਆਪਣਾ ਵਡਮੁੱਲਾ ਯੋਗਦਾਨ ਪਾਉਣ ਅਤੇ ਦਿੱਤੇ ਹੋਏ ਸਹਿਯੋਗ, ਹੁਣ ਤੱਕ ਦਿੱਤੇ ਹੋਏ ਦੇ ਸਹਿਯੋਗ ਦੇ ਸਹਿਯੋਗੀ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਠੀਕ ਆ ਜੀ।
ਲੈ ਚੱਲਦੇ ਤੁਹਾਨੂੰ ਸਿੱਧੀਆਂ ਤਸਵੀਰਾਂ ਦੇ ਨਾਲ, ਜਿੱਥੇ ਪ੍ਰਬੰਧਕ ਕਮੇਟੀ ਦੇ ਖਜ਼ਾਨਚੀ ਸਾਹਿਬ ਸਹਿਯੋਗੀ ਸੱਜਣਾਂ ਦੀ ਜਿਹੜੀ ਲਿਸਟ ਵਾ, ਨਾਮ ਆ, ਉਹ ਅਨਾਉਂਸ ਕਰ ਰਹੇ ਆ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ report Dosanjh live news channel ਰਾਹੀਂ। ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਬਾਰਾ ਬੋਲਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ ਵੀਹ ਅੱਠ ਦੋ ਹਜ਼ਾਰ ਪੱਚੀ ਧਰਮਦੁਆਰਾ ਸਾਹਿਬ ਨਵੀਂ ਇਮਾਰਤ ਰਸੋਈ ਘਰ ਵਾ ਦੀ ਨੀਂਹ ਪੱਥਰ ਰੱਖਿਆ ਗਿਆ ਹੈ। ਇਸ ਦੀ ਉਸਾਰੀ ਵਾਸਤੇ ਸੇਵਾ ਆਪਣੇ ਮਾਲੀ ਸੇਵਾ ਜੋ ਆਈ ਹੈ, ਉਹ ਇਸ ਪ੍ਰਕਾਰ ਹੈ। ਸਰਦਾਰਨੀ ਗੁਰਜਿੰਦਰ ਕੌਰ, ਵਾਈਫ ਆਫ ਸਰਦਾਰ ਬਲਵੀਰ ਸਿੰਘ ਕੂਕਿਆਂ ਦੇ ਇੱਕ ਲੱਖ ਰੁਪਇਆ। ਸਵਰਗੀ ਸਰਦਾਰ ਗੁਰਮੇਲ ਸਿੰਘ ਘੁੱਗੀ, ਸਨ of Sardar Malkit Singh ਟਮਕਾਂ ਦੇ, ਉਹਨਾਂ ਦੀ ਯਾਦ ਅੰਦਰ ਇਕੱਤੀ ਹਜ਼ਾਰ ਰੁਪਇਆ। ਸਰਦਾਰ ਹਰਦੇਵ ਸਿੰਘ ਦੁਸਾਂਝ ਬੇਦੀ, ਸਨ of Sardar Karnail Singh ਬਾਊ ਜੀ ਟਮਕਾਂ ਦੇ ਦਸ ਹਜ਼ਾਰ ਰੁਪਇਆ। ਸਰਦਾਰ ਗੁਰਦੇਵ ਸਿੰਘ ਦੇਵ, ਸਨ of ਸਰਦਾਰ ਸਰਦਾਰਾ ਸਿੰਘ ਖੂਨੀਆਂ ਦੇ ਪੰਜ ਹਜ਼ਾਰ ਰੁਪਇਆ। ਸਰਦਾਰ ਸੁਖਦੇਵ ਸਿੰਘ ਦੇਬੀ ਦੁਸਾਂਝ, ਸਨ of Sardar Darshan Singh ਕੂਕਿਆਂ ਦੇ ਗਿਆਰਾਂ ਹਜ਼ਾਰ ਰੁਪਇਆ। ਸਰਦਾਰ ਸਤਨਾਮ ਸਿੰਘ, ਸਨ of Sardar Sarup Singh Khanchi ਵਾਲਿਆਂ ਦੇ ਇਕਵੰਜਾ ਸੌ ਰੁਪਇਆ। ਸਰਦਾਰਨੀ ਸਰਬਜੀਤ ਕੌਰ, ਪਤਨੀ ਸਰਦਾਰ ਪਰਮਜੀਤ ਸਿੰਘ ਮੌਲੀ ਮਈਆ ਸਿੰਘਿਆਂ ਦੇ ਇੱਕੀ ਹਜ਼ਾਰ ਰੁਪਇਆ। ਸਰਦਾਰ ਮੱਖਣ ਸਿੰਘ ਸਰਪੰਚ, ਸਨ of Sardar Avtar Singh ਅੜਵਾਂ ਦੇ ਪੰਦਰਾਂ ਹਜ਼ਾਰ ਰੁਪਇਆ। ਸਰਦਾਰ ਸੁਖਵਿੰਦਰ ਸਿੰਘ ਸੈਕਟਰੀ, ਸਨ of Sardar Baldev Singh ਗਿਆਰਾਂ ਹਜ਼ਾਰ ਰੁਪਇਆ। ਸਰਦਾਰ ਅਵਤਾਰ ਸਿੰਘ ਛੋਟਾ, ਸਨ of Sardar Karam Singh ਬੋਰੀਆਂ ਦੇ ਇਕਵੰਜਾ ਸੌ ਰੁਪਇਆ। ਸਰਦਾਰ ਤਜਿੰਦਰ ਸਿੰਘ ਪੁੱਤਰ ਸਰਦਾਰ ਹਰਭਜਨ ਸਿੰਘ ਧੜੱਕਾਂ ਦੇ ਇੱਕੀ ਸੌ ਰੁਪਇਆ। ਸਰਦਾਰ ਮੱਖਣ ਸਿੰਘ ਮਾਲੀਕਿਆਂ ਦੇ ਗਿਆਰਾਂ ਹਜ਼ਾਰ ਰੁਪਇਆ। ਸਰਦਾਰ ਜੋਗਿੰਦਰ ਸਿੰਘ ਪ੍ਰਧਾਨ ਪੰਜ ਹਜ਼ਾਰ ਰੁਪਇਆ। ਸਰਦਾਰ ਅਮਨਦੀਪ ਸਿੰਘ ਅਮਨਾ, ਸਨ of Sardar Rashpal Singh Poonia ਦੇ ਗਿਆਰਾਂ ਹਜ਼ਾਰ ਰੁਪਇਆ। ਸਰਦਾਰ ਹਰਜੀਤ ਸਿੰਘ, ਸਨ of Sardar Fakir Singh Poonia ਦੇ ਗਿਆਰਾਂ ਹਜ਼ਾਰ ਰੁਪਇਆ। ਸ਼੍ਰੀ ਨਿਰਮਲ ਕੁਮਾਰ ਨਵੀ ਜੀ ਸਰਪੰਚ ਦੁਸਾਂਝ ਕਲਾਂ ਇਕਵੰਜਾ ਸੌ ਰੁਪਏ। ਡਾਕਟਰ ਬੀ ਆਰ ਅੰਬੇਦਕਰ ਅਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੁਸਾਂਝ ਕਲਾਂ ਇਕਵੰਜਾ ਸੌ ਰੁਪਏ। ਸਰਦਾਰ ਹਰਮੇਲ ਸਿੰਘ, ਸਨ of Sardar Shiv Singh ਗਿਆਰਾਂ ਹਜ਼ਾਰ ਰੁਪਇਆ। ਸਰਦਾਰ ਭੁਪਿੰਦਰ ਸਿੰਘ ਫੌਜੀ ਇੱਕੀ ਸੌ ਰੁਪਇਆ। ਸ਼੍ਰੀ ਸੁਰਿੰਦਰਪਾਲ ਕੁੱਕੂ ਪ੍ਰੈਸ ਰਿਪੋਰਟਰ ਪੰਜ ਸੌ ਰੁਪਇਆ, ਸਰਦਾਰ ਰਣਵੀਰ ਸਿੰਘ ਰਾਣਾ ਨੰਬਰਦਾਰ ਸਨ of Sardar Sohan Singh ਇਕਵੰਜਾ ਸੌ ਰੁਪਏ। ਇਹ ਮਾਲੀ ਮਦਦ ਦੇ ਤੌਰ 'ਤੇ ਅੱਜ ਆਏ ਹੈ। ਹੋਰ ਵੀ ਬਹੁਤ ਸਾਰੇ ਸੱਜਣ ਰਾਬਤਾ ਕਾਇਮ ਕਰ ਰਹੇ ਹਨ, ਜੋ ਮਾਲੀ ਮਦਦ ਆਵੇਗੀ ਉਹ ਅੱਗੇ ਰਿਪੋਰਟ ਦਿੰਦੇ ਜਾਵਾਂਗੇ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਂ ਸਭ ਨੂੰ ਪਤਾ ਹੈ ਕਿ ਅੱਜ ਗੁਰਦੁਆਰਾ ਧਰਮਦੁਆਰਾ ਸਾਹਿਬ ਵਿਖੇ ਸਾਡੇ ਬਹੁਤ ਹੀ ਅਨਮੋਲ ਸੱਜਣ ਇਕੱਤਰ ਹੋਏ ਹਨ। ਉਹ ਇਸ ਪ੍ਰਕਾਰ ਇਕੱਤਰ ਹੋਏ ਨੇ ਕਿ ਅੱਜ ਰਸੋਈ ਖਾਣਾ ਬਣ ਰਿਹਾ, ਉਹਦੀ ਇਮਾਰਤ ਲਈ ਜਿਨ੍ਹਾਂ ਜਿਨ੍ਹਾਂ ਸੱਜਣਾਂ ਨੇ ਆਪਣੀ ਦਸਾਂ ਨੌ ਦੀ ਕਿਰਤ ਕਮਾਈ ਦੇ ਵਿੱਚੋਂ ਇਹ ਮਾਇਆ ਭੇਜੀ ਹੈ, ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ। ਅਤੇ ਹੋਰ ਐਨ ਆਰ ਆਈ ਭਰਾਵਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜਿੰਨੇ ਜਿੰਨੀ ਸੇਵਾ ਕੋਈ ਦੇ ਸਕਦਾ ਹੈ, ਉਹ ਆਪਣੇ ਹੱਥੀਂ ਵਾਲੀ ਦਿਓ ਅਤੇ ਆਪਣਾ ਜੀਵਨ ਸਫਲ ਕਰੋ। ਔਰ ਜੋ ਪਿੰਡ ਦੇ ਵਾਸੀ ਨੇ, ਉਹਨਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਆਪਣੇ ਦਸਾਂ ਨੌ ਦੀ ਕਿਰਤ ਕਮਾਈ ਵਿੱਚੋਂ ਇਹ ਮਾਇਆ ਗੁਰਦੁਆਰੇ ਨੂੰ ਭੇਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।